ਨਿੱਜੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਅਣਗਹਿਲੀ, ਜਿਸ ਨੇ ਇੱਕ 35 ਸਾਲਾ ਨੌਜਵਾਨ ਦੀ ਜਾਨ ਲੈ ਲਈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਅਸੀਂ ਗੱਲ ਕਰ ਰਹੇ ਹਾਂ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਦੀ, ਜਿੱਥੇ ਡਾਕਟਰਾਂ ਦੀ ਅਣਗਹਿਲੀ ਦੇ ਚੱਲਦਿਆਂ ਡੇਰਾ ਬਾਬਾ ਨਾਨਕ ਦਾ ਪਿੰਡ ਰਾਜੇਕੇ, ਜਿੱਥੋਂ ਦਾ 35 ਸਾਲਾ ਨੌਜਵਾਨ ਜਿਸ ਦੀ ਮੌਤ ਹੋ ਜਾਂਦੀ ਹੈ। ਤਾਂ ਮ੍ਰਿਤਕ ਦੀ ਪਤਨੀ, ਪਿਤਾ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਨੌਜਵਾਨ ਨੂੰ ਅਚਾਨਕ ਸਿਹਤ ਖਰਾਬ ਹੋਣ ਕਰਕੇ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਲਿਆਂਦਾ ਗਿਆ। ਬੀਤੀ ਸ਼ਾਮ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਨੌਜਵਾਨ ਦੇ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਡਾਕਟਰ ਫਰਾਰ ਹੋ ਗਏ ਨੇ। ਜਦਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਾਕਟਰਾਂ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਅਣਪਛਾਤੇ ਗੁੰਡਾ ਅਨਸਰਾਂ ਤੋਂ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਨੌਜਵਾਨ ਦੇ ਪਰਿਵਾਰਕ ਮੈਂਬਰ ਤੇ ਪਿੰਡ ਵਾਸੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਡੀਸੀ ਗੁਰਦਾਸਪੁਰ ਤੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਅਨਅਧਿਕਾਰਤ ਹਸਪਤਾਲ ਦੇ ਡਾਕਟਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਹੈ ਕਿ ਇਸ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਨਾ ਆਇਆ ਜਾਵੇ। ਇਸ ਮਾਮਲੇ ਨੂੰ ਲੈ ਕੇ ਜਦ ਹਸਪਤਾਲ ਦੇ ਐਮਡੀ ਡਾਕਟਰ ਰਤੇ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਹੈ ਕਿ ਕੁਝ ਦਿਨਾਂ ਤੋਂ ਸਾਡੇ ਹਸਪਤਾਲ ਦੇ ਵਿੱਚ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ ਤੇ ਪਰਿਵਾਰਕ ਮੈਂਬਰ ਬੇਬੁਨਿਆਦ ਇਲਜ਼ਾਮ ਲਗਾ ਰਹੇ ਨੇ। ਇਸ ਸੰਬੰਧੀ ਜਦੋਂ ਹਸਪਤਾਲ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਡਾਕਟਰ ਨੂੰ ਸਵਾਲ ਕੀਤਾ ਗਿਆ ਤਾਂ ਉਹ ਸਹੀ ਜਵਾਬ ਹੀ ਨਹੀਂ ਦੇ ਪਾਏ। ਤਾਂ ਮਾਮਲੇ ਨੂੰ ਲੈ ਕੇ ਜਦ ਸਿਵਲ ਹਸਪਤਾਲ ਫਤਿਹਗੜ੍ਹ ਚੂੜੀਆਂ ਦੇ ਐਸਐਮਓ ਡਾਕਟਰ ਲਖਵਿੰਦਰ ਸਿੰਘ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਸਿਵਲ ਸਰਜਨ ਗੁਰਦਾਸਪੁਰ ਦੀਆਂ ਹਦਾਇਤਾਂ ਮੁਤਾਬਕ ਛਾਣਬੀਣ ਕਰ ਕਾਰਵਾਈ ਕੀਤੀ ਜਾਵੇਗੀ।
ਰਾਜਵਿੰਦਰ।
ਜਿਹਨਾਂ ਡੈਥ ਹੋਈ, ਉਹਨਾਂ ਦਾ ਕੀ ਨਾਂ ਕੀ ਸੀ?
ਜਤਿੰਦਰ ਸਿੰਘ।
ਕੀ ਹੋਇਆ ਕੀ, ਕਿਵੇਂ ਹੈ ਡੈਥ ਹੋਈ?
ਉਹਨਾਂ ਨੂੰ ਬ੍ਰੇਨ ਅਟੈਕ ਆਇਆ। ਅਸੀਂ ਇੱਥੇ ਹਸਪੀਟਲ 'ਚ ਲੈ ਕੇ ਆਏ ਆ, ਯੂਨਾਈਟਿਡ ਹਸਪੀਟਲ 'ਚ ਲੈ ਕੇ ਆਏ ਆ। ਇਹਨਾਂ ਨੇ ਸਾਨੂੰ ਪਹਿਲਾਂ MIR ਕਰਵਾਈ, ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ 3-4 ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ 1 ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ 3-4 ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ 3-4 ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ 10 ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ। ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, 50% ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਬਣਾਉਣ ਦੇ ਸੀ।
ਤੁਹਾਨੂੰ ਲੱਗਦਾ ਡਾਕਟਰ ਦੀ ਅਣਗਹਿਲੀ ਲੱਗਦੀ?
ਅਣਗਹਿਲੀ। ਫਿਰ 6:30 ਵਜੇ ਦਾ 6:30 ਵਜੇ ਦਾ ਸੀਰੀਅਸ ਹੋਇਆ ਵਾ।
ਸਿਰਫ ਇੱਕ ਪੈਸੇ ਬਣਾਉਣ ਦੇ ਸੀ।
ਡਾਕਟਰ ਹਸਪੀਟਲ 'ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ। ਮੁੰਡੇ ਸੱਦੇ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਮੈਂ ਕਿ ਸੱਦੀ ਆ, ਮੇਰਾ ਘਰ ਉੱਜੜ ਗਿਆ ਦੇਖ ਗੈਂਗਾਂ ਸੱਦਦੇ।
ਕੀ ਮੰਗ ਕਰਦੇ ਆ?
ਮੈਂ ਇਹਨੂੰ ਕਿ ਹੋਰ ਕੋਈ ਗਰੀਬ ਨਾ ਫਸ ਜੇ। ਇਹ ਸੱਚ ਦੱਸਿਆ ਕਰਨ, ਧੋਖੇ 'ਚ ਨਾ ਰੱਖਿਆ ਕਰਨ ਕਿਸੇ ਨੂੰ।
ਰਾਮ ਸਿੰਘ।
ਕੀ ਮਾਮਲਾ ਹੈਗਾ ਜਿਹੜਾ ਤੁਹਾਡੇ ਬੇਟੇ ਦਾ?
ਮਾਮਲਾ ਅਸੀਂ ਇੱਥੇ ਲੈ ਕੇ ਆਏ ਜੀ ਸਵੇਰੇ 8 ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ। 3 ਦਿਨ ਰੱਖ ਕੇ ਤੇ ਮੁੜ ਕੇ ਸਾਨੂੰ ਅੰਮ੍ਰਿਤਸਰ ਘੱਲਿਆ ਇਹਨਾਂ ਟਾਈਮ ਕਰਾਉਣ। 2 ਦਿਨ ਉੱਥੇ ਘਲਾਉਂਦੇ ਰਹੇ।
MRI ਕਰਾਈ।
MRI ਤੇ ਮੁੜ ਕੇ ਆਂਦੇ ਵੀ ਕੱਲ ਸਾਨੂੰ ਆਂਦੇ ਆ ਵੇਲੇ, ਇਹ ਵੇਲੇ ਦੀ ਗੱਲ ਆ, ਜਦੋਂ ਵਾਹਵਾ ਬੰਦੇ ਸੱਦ ਕੇ ਨਾ ਅੰਦਰ, ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ। ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਆ ਚਲੋ ਕਰ ਦੋ ਆਪਰੇਸ਼ਨ, ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। 1000 ਰੁਪਈਆ ਇਹਨਾਂ ਕੱਲ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲਾਂ ਜਿਹੜਾ ਖਰਚਾ ਵੱਖਰਾ ਹੋਇਆ।
ਹਾਂਜੀ।
ਇਹਨਾਂ ਦੀ ਨਗੇਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ?
ਡਾਕਟਰ ਆਪ ਵੀ ਚੱਲ ਗਿਆ ਜੀ।
ਇਹਦੇ ਮੁੰਡੇ ਸੱਦੇ ਆ ਜੀ ਉਹਨਾਂ ਨੇ।
ਰਾਤ ਨੂੰ ਆਪ ਚੱਲ ਗਿਆ ਇੱਥੋਂ। ਅਸੀਂ ਆ ਡੀਕਦੇ ਰਹੇ ਨੌ
ਮਗਰੋਂ ਮੁੰਡੇ ਵੀ ਆਏ, ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਖੁਦ ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ ਤੇ ਮੁੰਡੇ ਵੀ ਸੱਦੇ ਗਏ ਆ ਵੀ।
7 ਵਜੇ ਸੱਦਦੇ ਰਹੇ, ਇਹ ਆਇਆ ਨਹੀਂਗਾ। ਫੋਨ ਬੜੇ ਕੀਤੇ, ਹੁਣ ਆਇਆ 10 ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਇਹੀ ਹਾਂ, ਇਨਸਾਫ ਮੰਗਦੇ ਅਸੀਂ ਸਾਰੇ।
ਮੈਂ ਡਾਕਟਰ ਰਿਤੇਸ਼, ਯੂਨਾਈਟਿਡ ਹਸਪੀਟਲ। ਇਸ ਤਰ੍ਹਾਂ ਕੁਝ ਨਹੀਂ ਹੈਗਾ। ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ ਜਿਹਦੇ ਨਾਲ ਮਰੀਜ਼ ਮੇਰੇ ਕੋਲ ਆਇਆ ਸੀ, ਇਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਹੀ ਆਇਆ ਸੀ ਮਰੀਜ਼ ਮੇਰੇ ਕੋਲ ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ, ਇਹਨਾਂ ਨੂੰ ਨੱਕ 'ਚ ਨਾਲੀ ਪਾਈ, ਪਿਸ਼ਾਬ ਦੀ ਨਾਲੀ ਪਾਈ, ਇਹਨਾਂ ਦੀ ਜਾਨ ਬਚਾਈ। ਉਸ ਤੋਂ ਬਾਅਦ ਅਸੀਂ ਇਹਨਾਂ ਦਾ MRI scan ਕਰਾਇਆ। MRI scan ਕਰਾਉਣ ਤੋਂ ਬਾਅਦ ਉਹ 'ਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ ਉਹ ਉਹਨਾਂ ਦੀ ਲੀਕ ਹੋ ਗਈ ਹੈ, ਠੀਕ ਹੈ, ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ, ਠੀਕ ਹੈ। ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ ਤੇ ਉਸ ਤੋਂ 24 ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ, ਫਿਰ MRI ਕਰਾਇਆ ਗਿਆ। ਜਦੋਂ ਦੂਜੀ ਵਾਰ ਫਿਰ MRI ਕਰਾਇਆ ਗਿਆ, ਉਸ ਤੋਂ ਬਾਅਦ ਮਰੀਜ਼ ਨੂੰ ਥੋੜਾ ਬੁਖਾਰ ਆਉਣਾ ਸ਼ੁਰੂ ਹੋਇਆ। ਜਦੋਂ ਬੁਖਾਰ ਆਉਣਾ ਸ਼ੁਰੂ ਹੋਇਆ, ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ। ਇਹਨਾਂ ਦਾ ਅਸੀਂ EVD drainage ਨਾਮ ਦੀ ਸਰਜਰੀ ਹੁੰਦੀ ਹੈ, ਉਹ ਅਸੀਂ ਕੀਤੀ।
ਤੁਹਾਡੇ ਕੋਲ ਕੋਈ
ਇੱਥੇ ਹੈ ਕਿ ਪ੍ਰਬੰਧ ਕੋਈ ਇਹੋ ਜਿਹੀ ਸਰਜਰੀ ਦਾ?
ਹਾਂਜੀ, ਸਾਰਾ ਪ੍ਰਬੰਧ ਸੀ। ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਤੇ ਸਾਰਾ ਕਾ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲ 'ਚ ਹੁੰਦਾ ਹੈ। ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ। ਕੁਛ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਛ ਦਿੱਕਤ ਹੋ ਰਹੀ ਹੈ ਕਿ ਇਹ ਕੁਛ ਚੀਜ਼ ਅੰਡਰਸਟੈਂਡ ਨਹੀਂ ਕਰ ਪਾ ਰਹੇ ਸਾਡੀ, ਜੋ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ।
ਸਰ, ਉਹਨਾਂ ਕਿਹਾ ਕਿ ਸਾਨੂੰ ਦੂਜਾ ਰਿਟਨ 'ਚ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਤੱਕ ਬਿਲਕੁਲ ਬੋਲਣ ਲੱਗ ਪਿਆ।
ਸਰ, ਇਸ ਤਰ੍ਹਾਂ ਕੁਛ ਨਹੀਂ ਹੈਗਾ। ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗੇ ਆ। ਇਸ ਤਰ੍ਹਾਂ ਕੋਈ ਡਾਕਟਰ ਕਦੇ ਆਪਾਂ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਹੀ 20-25% ਹੈ, ਤੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ 20 22 ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਜੀ। ਜਿਹੜੇ ਸਟਾਫ ਮੈਂਬਰ ਹੈ, ਇਹ ਉਹਨਾਂ ਨਾਲ ਥੋੜ੍ਹਾ ਲਾਊਡਲੀ ਬੋਲ ਰਹੇ ਸੀ ਤੇ ਸਟਾਫ ਮੈਂਬਰ ਨੇ ਵੀ ਅੱਗੋਂ ਉਸ ਹਿਸਾਬ ਨਾਲ, ਜੇ ਆਪਾਂ ਰਿਸਪੈਕਟਫੁਲੀ ਗੱਲ ਕਰਾਂਗੇ, ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ, ਜੇ ਆਪਾਂ ਲੜਾਈ ਝਗੜੇ ਦੀ ਗੱਲਾਂ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ, ਤੁਹਾਨੂੰ ਪਤਾ।
ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਦੀ ਦਿਮਾਗ ਦੀ ਨਾਲੀ ਫਟ ਚੁੱਕੀ ਸੀ, ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿੱਦਾਂ ਹੋਇਆ?
ਸਰ, ਇਹਨਾਂ ਦੇ ਦੋ ਵਾਰ ਸਕੈਨ ਹੋਏ, ਦੋਨੋਂ ਵਾਰ ਸਕੈਨ 'ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗੀ ਨਾੜੀ ਫਟੀ ਹੈ। ਔਰ ਸਕੈਨ ਮੈਂ ਕਾਹਦੇ ਵਾਸਤੇ ਕਰਾਉਣਾ? ਸਕੈਨ 'ਚ ਇਹੀ ਆਉਣਾ ਨਾ ਦਿਮਾਗੀ ਨਾੜੀ ਫਟੀ ਹੈ, ਬਲੱਡ ਕਲੌਟ ਹੋਇਆ ਅੰਦਰ। ਦੋ ਪ੍ਰਕਾਰ ਦਾ ਹੁੰਦਾ ਹੈ, ਖੂਨ ਜੰਮ ਜਾਂਦਾ ਹੈ, ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ। ਮੇਨ ਨਾੜ ਇਹਨਾਂ ਦੀ, ਉਸੇ ਲਈ ਤੇ ਆਏ ਆ ਇੱਥੇ, ਉਸੇ ਇਲਾਜ ਵਾਸਤੇ ਤੇ ਆਏ ਨਾੜ ਫਟਣ ਦੇ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਹਸਪੀਟਲ ਖੋਲ੍ਹਿਆ ਜੀ?
ਇਹ ਪਿਛਲੇ 14 ਤੋਂ 15 ਦਿਨ ਹੋ ਗਏ ਸਾਨੂੰ ਹਸਪਤਾਲ ਸੇਵਾਵਾਂ ਦਿੰਦੇ।
ਠੀਕ ਹੈ।
ਨਹੀਂ, ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ। ਇੰਨਾ ਕੁ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹੋਸਪਿਟਲ ਖੁੱਲ੍ਹਿਆ। ਨਹੀਂ, ਇਹਦੇ ਬਾਰੇ ਅਜੇ ਸਾਨੂੰ ਨਹੀਂ ਪਤਾ, ਇਹ ਨਵਾਂ ਹੀ ਹੋਸਪਿਟਲ ਖੁੱਲ੍ਹਿਆ। ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਜੇ ਕੋਈ ਇੱਦਾਂ ਦੀ ਹੈਗੀ ਹੈ ਤਾਂ ਦੇ ਸਕਦੇ, ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ।
ਸਰ, ਲੜਕੇ ਪਰਿਵਾਰ ਵੱਲੋਂ ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ। ਤੇ ਸਰ, ਤੁਸੀਂ ਇੱਥੋਂ ਦੇ ਐਸਐਮਓ ਜੇ, ਤੇ ਕੀ ਇਹ ਤੁਹਾਡੀ ਨੌਲੇਜ ਤੋਂ ਬਿਨਾਂ ਹੀ ਮਤਲਬ ਖੁੱਲ੍ਹ ਸਕਦੇ ਨੇ?
ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ, ਜਿਹੜਾ ਕੁਆਲੀਫਾਈਡ ਡਾਕਟਰ ਜਿਹਦੇ ਕੋਲ ਡਿਗਰੀ ਹੈ, ਉਹ ਆਪਣੀ ਕਲੀਨਿਕ ਖੋਲ੍ਹ ਸਕਦਾ ਹੈ। ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ, ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ, ਉਹ ਆਪਣਾ ਕਲੀਨਿਕ ਚਲਾ ਸਕਦਾ ਹੈ। ਬਿਲਕੁਲ ਬਿਲਕੁਲ, ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ, ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਆ ਡਾਕੂਮੈਂਟ ਦਿਖਾਏ ਜਾਣ। ਇਹ ਚੀਜ਼ਾਂ ਜ਼ਰੂਰੀ ਨੇ ਹੋਸਪਿਟਲ 'ਚ। ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਿਕੇਟ ਉਹ ਵੀ ਜ਼ਰੂਰੀ ਹੈ। ਫਿਰ ਸਾਡਾ ਇੱਕ ਬਾਇਓ ਵੇਸਟ ਜਿਹੜਾ ਬਾਇਓਮੈਡੀਕਲ ਵੇਸਟ ਜਨਰੇਟ ਹੁੰਦਾ, ਉਹਦੇ ਵੱਲੋਂ ਵੀ, ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਵੀ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਹੋਸਪਿਟਲ।
ਸਰ, ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨੇ ਨੇ।
ਜੋ ਵੀ ਸਾਨੂੰ ਆਪਣੇ ਸਿਵਲ ਸਰਜਨ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਆਏਗੀ, ਅਸੀਂ ਉਸੇ ਹਿਸਾਬ ਨਾਲ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ।